ਜੀ ਉਸ ਨੂੰ ਬੇਹੌਣ ਲੱਗੇ ਹੋਏ ਚਿਸ਼ਤਨਾ ਜਿਹੜੀ ਗੱਡੀ ਕੀ ਹਾਲੇ ਕਰੇ ਸੁਧਾਰ ਨੂੰ ਬਹੁਤ ਨਾ ਮੈਂ ਤੁਹਾਡਾ ਮਨਦੀਪ ਸਿੰਘ ਹੈ ਜੀ ਕਿੱਥੋਂ ਆਏ ਸੀ ਸੰਗਰੂਰ ਤੋਂ ਆਏ ਸੀ ਸਰ ਇਹ ਹਾਦਸਾ ਕਿੱਥੇ ਵਾਪਰਿਆ ਕਿਵੇਂ ਵਾਪਰਿਆ ਕੀ ਕਾਰਨ ਹੈ ਇਹ ਸੰਗਤੀ ਵਾਲੇ ਤੇ ਨੰਗਲੇ ਦੇ ਵਿਚਕਾਰ ਹਾਦਸਾ ਵਾਪਰਿਆ ਅਸੀਂ ਸੰਗਰੂਰ ਤੋਂ ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀਗੇ ਤੇ ਪਿੰਡ ਜਾਂਦੇ ਜਾਂਦੇ ਅਚਾਨਕ ਹੋ ਗਿਆ پتہ ਨਹੀਂ ਲੱਗੇ ਕੀ ਹੋ ਗਿਆ ਗੱਡੀ ਕਿਹੜੀ ਸੀ ਇਹ ਆਡੀ ਸਰ ਆਡੀ ਕਿਹੜਾ ਮਾਡਲ ਗੱਡੀ ਹੈ 11 ਮਾਡਲ ਕੋ ਗੱਡੀ ਹੈ ਜੀ ਜੀ ਦਰਖਤ 'ਚ ਲੱਗਣਾ ਹੋਈ ਜਾਂ ਵੈਸੇ ਅਚਾਨਕ ਅੱਗ ਲੱਗੀ ਹੈ ਦਰਖਤ ਦੇ ਵਿੱਚ ਲੱਗੇ ਥੋੜੀ ਜਿਹੀ ਅਚਾਨਕ ਨਾਲ ਦੀ ਨਾਲ ਅੱਗ ਲੱਗੀ ਸੀ ਕਿੰਨੇ ਕ ਦੀ ਗੱਡੀ ਸੀ ਜੀ ਕਿੰਨਾ ਕ ਨੁਕਸਾਨ ਹੋਇਆ ਆਪਣਾ ਇਹਦਾ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਜੀ ਸਾਰੀ ਗੱਡੀ ਖਤਮ ਹੋ ਗਈ ਕਿੰਨੇ ਕ ਪੈਸਾ ਦੀ ਆਪਾਂ ਜੇ ਮੰਨੀਏ ਤਾਂ ਕੀਮਤ ਕੀ ਸੀ 20 ਲੱਖ ਦੇ ਆਸਪਾਸ ਕੀਮਤ ਹੈਗੀ ਸੀ ਇਹਦੀ ਅਰਤੀ ਨਾਮ ਹੈ ਤਾਂ ਹਰ ਕੀ ਹਾਲ ਸਾਹਿਬ ਪ੍ਰੈਕਟਿਸ ਕਰਦੇ ਸਾਰੇ ਜਾਨ ਇਹ ਜੀ ਸਾਨੂੰ ਸੂਚਨਾ ਮਿਲੀ ਸੀ ਕਿ ਨਾਗਲੇ ਤੋਂ ਸੰਗਤੀ ਵਾਲਾ ਰੋਡ ਤੇ ਜਿਹੜੀ ਨਹਿਰ ਦੇ ਉੱਤੇ ਰੋਡ ਬਣੀ ਹੋਈ ਹੈ ਜੀ ਉਹਦੇ ਤੇ ਕੋਈ ਐਕਸੀਡੈਂਟ ਹੋ ਕੇ ਗੱਡੀ ਨੂੰ ਅਗਲਤ ਤਸੀਂ ਇੱਥੇ ਆ ਕੇ ਦੇਖਿਆ ਕਿ ਆਡੀ ਕਾਰ ਹੈ ਤੇ ਉਹਦੇ ਜਿਹੜਾ ਚਾਲਕ ਸੀਗਾ ਬਲਕਾਰ ਸਿੰਘ ਪਟਾਲਕੜਾ ਦਾ ਜਿਹੜਾ ਨਾਲ ਮੁੰਡਾ ਸੀਗਾ ਮਨਦੀਪ ਸਿੰਘ ਉਹ ਲੇਲ ਖੁਰਪਾ ਤੇ ਉਹ ਸਹੀ ਸਲਾਮਤ ਨੇ ਬਚਾਅ ਹੋ ਗਿਆ ਪਰ ਗੱਡੀ ਪੂਰੀ ਤਰ੍ਹਾਂ ਜਲ ਕੇ ਖਾਕ ਮਤਲਬ ਇਹ ਹੋ ਚੁੱਕੀ ਹੈ ਤੁਹਾਡੇ ਸਾਹਮਣੇ ਹੈ ਸਰ ਨੰਬਰ ਕੀ ਹੈ ਗੱਡੀ ਦਾ ਗੱਡੀ ਦਾ ਨੰਬਰ ਹੈਗਾ CH01BR0250 ਕਿਵੇਂ ਕਾਬੂ ਪਾਇਆ ਸਰ ਦੇ ਕੋਈ ਅੱਗ ਤੇ ਕਾਬੂ ਜਿਹੜੇ ਲੋਕ ਇੱਥੇ ਇਕੱਠੇ ਹੋਏਗੇ ਉਹਨਾਂ ਨੇ ਇੱਥੇ ਨਹਿਰ ਚੋਂ ਵੈਸੇ ਪਾਣੀ ਘਟਾ ਐ ਇੱਥੋਂ ਕੁਛ ਪਾਣੀ ਮਾਰ ਕੇ ਉਸ ਮਿੱਟੀ ਮਾਰ ਮਾਰ ਕੇ ਬਜਾਇਆ ਤੇ ਉਸ ਤੋਂ ਬਾਅਦ ਫਾਇਰੋ ਗ੍ਰੇਡ ਵੀ ਆ ਗਈ ਐ ਤੇ ਪੂਰਾ ਚੰਗੀ ਤਰ੍ਹਾਂ ਹੁਣ ਆ ਕੇ ਫਾਇਰੋ ਗ੍ਰੇਡ ਨੇ ਆ ਬੁਝਾਤੀ ਐ ਤੇ ਜਾਨੀਮਾਲ ਤੋਂ ਬਚਾਅ ਹੋ ਗਿਆ ਨੁਕਸਾਨ ਤੋਂ ਬਚਾਅ ਹੋ ਗਿਆ ਪਰ ਗੱਡੀ ਬੁਰੀ ਤਰ੍ਹਾਂ ਸੱਟ ਹੋ ਗਈ ਕਿੰਨੇ ਲੋਕ ਸਵਾਰ ਸੀ ਇਹਦੇ ਵਿੱਚ ਦੋ ਬੰਦੇ ਹੀ ਸਵਾਰ ਸੀਗੇ ਦੋਨੇ ਸਹੀ ਨੇ